ਔਰ ਦੱਸ ਦਈਏ ਕਿ ਜਦੋਂ ਤਹਿਸੀਲਦਾਰ ਸਾਹਿਬ ਬਦਲੀਆਂ ਦਾ ਇੱਕ ਦੌਰ ਚੱਲਿਆ ਤਾਂ ਬਹੁਤ ਸਾਰੇ ਤਹਿਸੀਲਦਾਰਾਂ ਦੀ ਘਾਟ ਜਿਹੜੀ ਆ ਮਹਿਸੂਸ ਹੋਣ ਲੱਗੀ। ਤਹਿਸੀਲਦਾਰ ਦੀਨਾਨਗਰ ਦੇ ਵਿੱਚ ਜਦੋਂ ਤੁਸੀਂ ਖੜੇ ਹੋ, ਅਸੀਂ ਤੁਹਾਨੂੰ ਤਸਵੀਰਾਂ ਵਿਖਾ ਦਈਏ ਕਿ ਅਸੀਂ ਦੀਨਾਨਗਰ ਤਹਿਸੀਲ ਕੰਪਲੈਕਸ ਦੇ ਵਿੱਚ ਖੜੇ ਆ ਔਰ ਇਸ ਕੰਪਲੈਕਸ ਦੇ ਵਿੱਚ ਇੱਕ ਵੀ ਰਜਿਸਟਰੀ ਜਿਹੜੀ ਹੈ ਉਹ ਅੱਜ ਨਹੀਂ ਹੋਈ। ਦੋ ਤਿੰਨ ਦਿਨ ਤੋਂ ਲੋਕ ਲਗਾਤਾਰ ਖੱਜਲ ਹੋ ਰਹੇ ਆ, ਲਗਾਤਾਰ ਆਪਣਾ ਟਾਈਮ ਖਰਾਬ ਕਰ ਰਹੇ ਆ ਔਰ ਲੋਕਾਂ ਵਾਸਤੇ ਪਰੇਸ਼ਾਨੀ ਬਣਿਆ। ਕੋਈ ਲੋਕ ਛੁੱਟੀ ਲੈ ਕੇ ਚੰਡੀਗੜ੍ਹ ਤੋਂ ਆਏ ਹੋਏ ਆ, ਕੁਝ ਲੋਕ ਛੁੱਟੀ ਲੈ ਕੇ ਜਲੰਧਰ ਤੋਂ ਆਏ ਹੋਏ ਆ, ਕੁਝ ਲੋਕ ਆਰਮੀ ਵਾਲੇ ਜਿਹਨਾਂ ਦੀ ਛੁੱਟੀ ਘੱਟ ਹੈ ਉਹ ਵੀ ਇੱਥੇ ਪਹੁੰਚੇ ਕਿ ਅਸੀਂ ਰਜਿਸਟਰੀਆਂ ਕਰਾਉਣੀਆਂ। ਲੇਕਿਨ ਮੁੱਖ ਮੰਤਰੀ ਸਾਹਿਬ ਦੇ ਆਰਡਰਾਂ ਕਰਕੇ ਬਹੁਤ ਸਾਰੇ ਤਹਿਸੀਲਾਂ ਦੇ ਕੰਮ ਜਿਹੜੇ ਆ ਉਹ ਰੁਕ ਗਏ ਆ। ਹੁਣ ਦੀਨਾਨਗਰ ਤਹਿਸੀਲ ਦੀ ਫਿਰ ਦੁਬਾਰਾ ਗੱਲ ਦੱਸ ਦਈਏ ਕਿ ਇਸ ਤਹਿਸੀਲ ਦੇ ਅੰਦਰ ਇੱਕ ਵੀ ਰਜਿਸਟਰੀ ਜਿਹੜੀ ਹੈ ਉਹ ਨਹੀਂ ਹੋਈ, ਨਾ ਅੱਜ ਹੋਈ ਆ, ਨਾ ਦੋ ਦਿਨ ਪਹਿਲਾਂ ਤੋਂ ਹੋਈਆਂ ਨੇ। ਔਰ ਕਿੰਨੇ ਦਿਨ ਹੋਰ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਹੇਗਾ? ਆਸ ਕਰਦੇ ਹਾਂ ਕਿ ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਜਿਹੜਾ ਹੱਲ ਹੋ ਜਾਵੇਗਾ। ਔਰ ਕਿੰਨੀਆਂ ਰਜਿਸਟਰੀਆਂ ਜਿਹੜੀਆਂ ਲੋਕਾਂ ਦੀਆਂ ਪੈਂਡਿੰਗ ਪਈਆਂ ਨੇ, ਔਰ ਅਸੀਂ ਆਸ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਤੋਂ ਕਿ ਜਲਦੀ ਹੀ ਇਸ ਕੇਸ ਦਾ ਨਿਪਟਾਰਾ ਕਰਨਗੇ, ਜਲਦੀ ਹੀ ਤਹਿਸੀਲਦਾਰਾਂ ਸਾਹਿਬ ਦੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਜਾਣਗੀਆਂ ਔਰ ਲੋਕਾਂ ਨੂੰ ਜੋ ਰਜਿਸਟਰਾਂ ਵਿੱਚ ਮੁਸ਼ਕਿਲ ਆ ਰਹੀ ਆ ਉਹ ਮੁਸ਼ਕਿਲ ਹੱਲ ਹੋਵੇਗੀ। ਤਾਂ ਤਹਿਸੀਲਾਂ ਦੇ ਵਿੱਚ ਹੋ ਰਹੀਆਂ ਬਦਲੀਆਂ ਦੀ ਗੱਲ ਦੱਸ ਦਈਏ ਕਿ ਕਦੋਂ ਰਜਿਸਟਰੀਆਂ ਹੋਣਗੀਆਂ, ਕਦੋਂ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਹਟਦੀ ਨਜ਼ਰ ਆਵੇਗੀ। ਔਰ ਦੋ ਦਿਨ ਤੋਂ ਲੋਕ ਲਗਾਤਾਰ ਇਹੀ ਆਵਾਜ਼ ਚੱਕ ਰਿਹਾ ਕਿ ਸਾਡੀ ਛੁੱਟੀ ਖਤਮ ਹੋ ਗਈ ਆ, ਅਸੀਂ ਦੂਰ ਤੋਂ ਆਏ ਆ, ਅਸੀਂ ਜਾਣਾ ਹੈ। ਲੇਕਿਨ ਇੱਥੇ ਮਾਮਲਾ ਹੋਰ ਹੀ ਖੜਾ ਹੋ ਗਿਆ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤਹਿਸੀਲ ਦੇ ਵਿੱਚੋਂ ਰਜਿਸਟਰੀਆਂ ਬੰਦ ਨੇ ਔਰ ਕਿਹੜਾ ਜ਼ਿਲ੍ਹਿਆਂ ਦੀਆਂ ਰਜਿਸਟਰੀਆਂ ਚਾਲੂ ਹੋ ਗਈਆਂ ਨੇ, ਇਹਦੇ ਬਾਰੇ ਕਮੈਂਟ ਜ਼ਰੂਰ ਕਰਨਾ ਹੈ। ਔਰ ਤੁਹਾਨੂੰ ਤਸਵੀਰਾਂ ਅਸੀਂ ਦੀਨਾਨਗਰ ਦੀਆਂ ਵਿਖਾ ਰਹੇ ਹਾਂ ਔਰ ਲਗਾਤਾਰ ਦੀਨਾਨਗਰ ਤਹਿਸੀਲ ਦੇ ਵਿੱਚ ਲੋਕਾਂ ਦੀ ਆਵਾਜਾਈ ਤਾਂ ਬਣਦੀ ਆ, ਪਰ ਰਜਿਸਟਰੀਆਂ ਜਿਹੜੀਆਂ ਉਹ ਨਹੀਂ ਹੋ ਰਹੀਆਂ। ਔਰ ਆਸ ਕਰਦੇ ਹਾਂ ਕਿ ਜਲਦੀ ਹੀ ਮੁੱਖ ਮੰਤਰੀ ਸਾਹਿਬ ਇਹਨਾਂ ਰਜਿਸਟਰੀਆਂ ਨੂੰ ਸਿਰੇ ਚੜਾਉਣਗੇ ਔਰ ਜਲਦੀ ਹੀ ਲੋਕਾਂ ਦਾ ਕੰਮ ਜਿਹੜਾ ਉਹ ਸਿਰੇ ਚੜਾਉਣਗੇ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਵਾਅਦੇ ਕੀਤੇ ਸੀ ਕਿ ਕਰਪਸ਼ਨ ਜਿਹੜੀ ਆ ਉਹ ਖਤਮ ਕਰ ਦੇਣੀ ਆ, ਤਾਂ ਕਰਪਸ਼ਨ ਦੇ ਮੁੱਦੇ ਦੇ ਉੱਤੇ ਇੱਕ ਤਹਿਸੀਲਦਾਰ ਸਾਹਿਬ ਨੂੰ ਜਦੋਂ ਵਿਜੀਲੈਂਸ ਵੱਲੋਂ ਫੜਿਆ ਜਾਂਦਾ ਤਾਂ ਬਹੁਤ ਸਾਰੇ ਤਹਿਸੀਲਦਾਰਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਇੱਕ ਯੂਨੀਅਨ ਵੱਲੋਂ ਧਰਨਾ ਲਗਾ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਇਹ ਐਕਸ਼ਨ ਲਿਆ ਕਿ ਵਿਜੀਲੈਂਸ ਜੋ ਹੈ ਉਸ ਨੇ ਕੁਝ ਵੇਖ ਕੇ ਹੀ ਪਰਚਾ ਕੀਤਾ। ਵਿਜੀਲੈਂਸ ਨੇ ਐਵੇਂ ਨਹੀਂ ਤਹਿਸੀਲਦਾਰ ਨੂੰ ਫੜਿਆ, ਰੰਗੇ ਹੱਥੀ ਫੜਿਆ। ਔਰ ਜੇ ਵਿਜੀਲੈਂਸ ਨਾ ਹੋਵੇ ਤਾਂ ਕਿਸੇ ਨੂੰ ਵੀ ਕਿਸੇ ਦਾ ਡਰ ਨਾ ਹੋਵੇ। ਹੁਣ ਦੱਸ ਦਈਏ ਕਿ ਤਹਿਸੀਲਦਾਰ ਸਾਹਿਬ ਕਿੱਥੋਂ ਕਿੱਥੇ ਬਦਲ ਕੇ ਗਏ ਆ। ਕਮੈਂਟ ਜ਼ਰੂਰ ਕਰਿਓ ਜੇ ਜਾਣਕਾਰੀ ਤੁਹਾਡੇ ਕੋਲ ਬਹੁਤੀ ਹੋਵੇ ਕਿ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਤਹਿਸੀਲਦਾਰ ਬਦਲੇ ਗਏ ਆ, ਕੀ ਪੰਜਾਬ ਦੇ ਹਰ ਤਹਿਸੀਲ ਦੇ ਵਿੱਚ ਅੱਜ ਰਜਿਸਟਰੀਆਂ ਹੋਈਆਂ ਜਾਂ ਕੱਲ ਹੋਣਗੀਆਂ, ਕਿਹੜਾ ਰਜਿਸਟਰੀਆਂ।